ਸਭ ਤੋਂ ਪਹਿਲਾਂ ਰੁਖ ਕਰਾਂਗੇ ਵੱਡੀਆਂ ਖਬਰਾਂ ਦੀ। ਪੰਜਾਬ ਵਿਧਾਨ ਸਭਾ ਦੇ ਸਪੀਕਰ ਸੰਧਵਾਂ ਵੱਲੋਂ PM ਅਤੇ ਗ੍ਰਹਿ ਮੰਤਰੀ ਨੂੰ ਇੱਕ ਚਿੱਠੀ ਲਿਖੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਉਹਨਾਂ ਵੱਲੋਂ ਚੱਕਿਆ ਗਿਆ ਹੈ। ਆਪਣੀ ਸਜ਼ਾ ਪੂਰੀ ਕਰ ਚੁੱਕੇ ਕੈਦੀ ਅਤੇ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ। ਤੇ ਕੁਲਤਾਰ ਸਿੰਘ ਸੰਧਵਾਂ ਜਿਹੜੇ ਸਪੀਕਰ ਨੇ ਤੇ ਵਰਿਸ਼ਠ ਆਗੂ ਆਮ ਆਦਮੀ ਪਾਰਟੀ ਦੇ, ਉਹਨਾਂ ਵੱਲੋਂ ਇੱਕ ਲੈਟਰ ਲਿਖਿਆ ਗਿਆ ਹੈ ਅਮਿਤ ਸ਼ਾਹ ਨੂੰ ਤੇ ਪ੍ਰਧਾਨ ਮੰਤਰੀ ਮੋਦੀ ਨੂੰ ਕਿ ਬੰਦੀ ਸਿੰਘ ਜਿਹੜੇ ਕਿ ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹਨਾਂ ਆਪਣੀਆਂ ਸਜ਼ਾ ਵੀ ਪੂਰੀਆਂ ਕਰ ਚੁੱਕੇ ਨੇ, ਪਰ ਫਿਰ ਵੀ ਉਹਨਾਂ ਦੀ ਰਿਹਾਈ ਨਹੀਂ ਹੋ ਰਹੀ ਹੈ, ਉਹਨਾਂ ਨੂੰ ਰਿਹਾ ਕੀਤਾ ਜਾਏ। ਤੇ ਇੱਕ ਲੈਟਰ ਲਿਖ ਕੇ ਮੰਗ ਕੀਤੀ ਗਈ ਹੈ ਕੁਲਤਾਰ ਸਿੰਘ ਸੰਧਵਾਂ ਵੱਲੋਂ ਤੇ ਇੱਕ ਲੈਟਰ ਲਿਖ ਕੇ ਉਹਨਾਂ ਦੀ ਰਿਹਾਈ ਕੀਤੀ ਜਾਵੇ, ਇਹ ਮੰਗ ਕੀਤੀ ਗਈ ਹੈ।
ਬਾਕੀ ਗੱਲ ਇਹ ਆ, ਇਹ ਦੇਸ਼ ਨੂੰ ਸਾਡੀ ਤਾਕਤ ਹੈ ਸਾਡਾ ਸੰਵਿਧਾਨ, ਸਾਡਾ ਕਾਨੂੰਨ।
ਬਿਲਕੁਲ।
ਜੇ ਸੰਵਿਧਾਨ ਦੇ ਵਿੱਚ ਲਿਖੇ ਕਾਨੂੰਨ ਦੇ ਮੁਤਾਬਕ ਸਾਡੇ ਜਿਹੜੇ ਕੈਦੀ ਨੇ ਉਹ ਆਪਦੀ ਸਜ਼ਾਵਾਂ ਪੂਰੀਆਂ ਕਰ ਚੁੱਕੇ, ਬੰਦੀ ਸਿੰਘ ਕੈਦੀਆਂ ਆਪਦੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਤੇ ਉਹਨਾਂ ਨੂੰ ਛੱਡ ਦੇਣਾ ਚਾਹੀਦਾ।
ਹੋਰ ਵੀ ਧਰਮਾਂ ਚੋਂ ਬੰਦੀ ਸਿੰਘ ਨੇ ਜੀ, ਅਸੀਂ ਦੇਖ ਰਹੇ ਹਾਂ ਕਿ ਹਿੰਦੂ ਮਜ਼ਹਬ ਦੇ ਨਾਲ ਵੀ ਸੰਬੰਧ ਰੱਖਣ ਵਾਲੇ ਨੇ, ਮੁਸਲਿਮ ਵੀ ਨੇ, ਜਿਹੜੇ ਹਲੇ ਵੀ ਬੰਦੀ ਨੇ, ਉਹਨਾਂ ਦੇ ਵੀ ਨਾਲ ਹੀ ਜ਼ਿਕਰ ਤੁਸੀਂ ਕੀਤਾ।
ਮੈਂ ਸਾਰੇ ਸਿਟੀਜ਼ਨ ਦੀ ਗੱਲ ਕੀਤੀ, ਸਾਰੇ ਪ੍ਰਿਜ਼ਨਰ ਦੀ ਗੱਲ ਕੀਤੀ ਹੈ, ਠੀਕ ਹੈ, ਨਾਲ ਬੰਦੀ ਸਿੰਘਾਂ ਦੀ ਵੀ ਗੱਲ ਕੀਤੀ ਹੈ।
ਓਕੇ ਜੀ, ਓਕੇ ਓਕੇ ਓਕੇ,
ਮਤਲਬ ਜਦੋਂ ਜਿਹੜੇ ਬੰਦੇ ਨੇ ਸਜ਼ਾ ਹੀ ਪੂਰੀ ਕਰ ਲਈ ਆਪਦੀ, ਸੋ ਉਹਨੂੰ ਅੰਦਰ ਰੱਖਣਾ ਉਹ ਸੰਵਿਧਾਨ ਦੇ ਵੀ ਅਗੇਂਸਟ ਹੈ, ਸੰਵਿਧਾਨ ਦੀ ਆਤਮਾ ਦੇ ਅਗੇਂਸਟ ਹੈ।
ਬਿਲਕੁਲ ਠੀਕ ਹੋ ਗਿਆ।
ਉਹ ਆਪਾਂ ਨੂੰ ਜਿੰਨਾ ਆਪਾਂ ਸੰਵਿਧਾਨ ਦੀ ਆਤਮਾ ਦੀ ਕਦਰ ਕਰਾਂਗੇ, ਸੰਵਿਧਾਨ ਦੀ ਕਦਰ ਕਰਾਂਗੇ, ਓਨਾ ਸਾਡਾ ਦੇਸ਼ ਮਜ਼ਬੂਤ ਹੋਏਗਾ। ਸਾਡੇ ਜ਼ਖਮਾਂ ਤੇ ਮੱਲਮ ਲੱਗੇਗੀ। ਮੱਲਮ ਲਾਉਣ ਵਾਲਾ ਕੰਮ ਕਰੀਏ ਤੇ ਆਪਾਂ ਨੂੰ ਛੱਡੀਏ।
ਤੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਵੱਲੋਂ ਇੱਕ ਮੰਗ ਚੱਕੀ ਗਈ ਹੈ। ਸਾਡੇ ਨਾਲ ਫੋਨ ਲਾਈਨ ਤੇ ਸਾਡੇ ਸਹਿਯੋਗੀ ਪਰਮਵੀਰ ਜੁੜ ਚੁੱਕੇ ਨੇ। ਪਰਮਵੀਰ, ਹੁਣ ਪ੍ਰਧਾਨ ਮੰਤਰੀ ਤੇ ਅਮਿਤ ਸ਼ਾਹ ਨੂੰ ਚਿੱਠੀ ਲਿਖੀ ਹੈ ਤੇ ਹੋਰ ਵੀ ਕਈ ਪਾਰਟੀਆਂ ਵੱਲੋਂ ਪ੍ਰੈਸ਼ਰ ਸੈਂਟਰ ਤੇ ਬਣਾਇਆ ਜਾਂਦਾ ਹੈ, ਪਰ ਕਿਸੇ ਕਿਸੇ ਸੂਬੇ ਦੇ ਸਪੀਕਰ ਵੱਲੋਂ ਜਦੋਂ ਚਿੱਠੀ ਲਿਖੀ ਜਾਂਦੀ ਹੈ ਤਾਂ ਕੀ ਲੱਗਦਾ ਹੁਣ ਸੈਂਟਰ ਵੱਲੋਂ ਕੁਛ ਨਾ ਕੁਛ ਕਦਮ ਚੱਕੇ ਜਾ ਸਕਦੇ ਨੇ?
ਬਿਲਕੁਲ, ਦੇਖੋ, ਪਹਿਲੀ ਜਿਹੜੀ ਚਿੱਠੀ ਲਿਖੀ ਗਈ ਸੀਗੀ ਉਹ ਅਮਿਤ ਸ਼ਾਹ ਹੋਰਾਂ ਨੂੰ ਲਿਖੀ ਗਈ ਸੀਗੀ ਕਿ ਜਿਹੜੇ ਅਸਲਾ ਹੁੰਦਾ ਹੈ ਉਸ ਦਾ ਲਾਇਸੈਂਸ ਹੁੰਦਾ ਹੈ, ਆਮ ਲਾਇਸੈਂਸ ਜਿਹਨੂੰ ਅਸੀਂ ਕਹਿੰਦੇ ਆ, ਉਹ ਪੰਜਾਬ ਦਾ ਬਣਦਾ ਹੈ ਲੋਕਾਂ ਦਾ, ਪਰ ਪੰਜਾਬ ਦੇ ਵਿੱਚ ਜਿਹੜਾ ਚੰਡੀਗੜ੍ਹ ਹੈ ਉਸ ਨੂੰ ਐਡ ਨਹੀਂ ਕੀਤਾ ਗਿਆ। ਇਸ ਕਰਕੇ ਉਸ ਲਾਇਸੈਂਸ ਦੇ ਵਿੱਚ ਚੰਡੀਗੜ੍ਹ ਵੀ ਐਡ ਕੀਤਾ ਜਾਵੇ। ਇਹ ਪਹਿਲੀ ਚਿੱਠੀ Kultar Sandhwan ਨੇ ਅਮਿਤ ਸ਼ਾਹ ਹੋਰਾਂ ਨੂੰ ਲਿਖੀ ਸੀ। ਇਹ ਦੂਜੀ ਜਿਹੜੀ ਚਿੱਠੀ ਹੈ ਉਹ ਅੱਜ ਲਿਖੀ ਗਈ ਹੈ, ਤਾਂ ਸਿੱਧੇ ਤੌਰ ਦੇ ਉੱਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੂੰ ਲਿਖੀ ਗਈ ਹੈ। ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕੀਤੀ ਹੈ। ਹੋਰ ਵੀ ਜਿਹੜੇ ਪੂਰੇ ਇੰਡੀਆ ਦੇ ਵਿੱਚ ਸਿਟੀਜ਼ਨ ਨੇ, ਉਹ ਜਿਹੜੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਸ ਨੂੰ ਲੈ ਕੇ ਵੀ ਚਿੱਠੀ ਲਿਖੀ ਗਈ ਹੈ ਕਿ ਇਹ ਉਹਨਾਂ ਦੀ ਜਿਹੜੀ ਰਿਹਾਈ ਹੈ ਉਹ ਕੀਤੀ ਜਾਵੇ। ਜਿਸ ਵਿਅਕਤੀ ਨੇ ਆਪਣੀ ਜਿਹੜੀ ਸਜ਼ਾ ਪੂਰੀ ਕਰ ਲਈ ਹੈ, ਜਦੋਂ ਉਸ ਦੀ ਸਜ਼ਾ ਪੂਰੀ ਹੋ ਜਾਂਦੀ ਹੈ ਤਾਂ ਉਸ ਨੂੰ ਜੇਲ੍ਹ ਦੇ ਵਿੱਚ ਕੋਈ ਰੱਖਣ ਦਾ ਜਿਹੜਾ ਹੈ ਉਹ ਫਾਇਦਾ ਨਹੀਂ ਹੈ। ਸੋ ਇਸ ਕਰਕੇ ਹੀ ਇਹ ਚਿੱਠੀ ਲਿਖੀ ਗਈ ਹੈ। ਸੋ ਇਹ ਜ਼ਰੂਰ ਦੇਖਣਾ ਹੋਏਗਾ, ਪ੍ਰਧਾਨ ਮੰਤਰੀ ਮੋਦੀ ਜਿਹੜਾ ਹੈ ਉਹਨਾਂ ਦਾ ਪੰਜਾਬ ਦੌਰਾ ਹੈ, ਇਸ ਤੋਂ ਪਹਿਲਾਂ ਹੀ ਚਿੱਠੀ ਲਿਖ ਕੇ ਵਪਾਰ ਸ਼ੁਰੂ ਕਰਨ ਦੀ ਗੱਲ ਕੀਤੀ ਹੈ ਕਿ ਜਿਹੜਾ ਸੜਕੀ ਆਵਾਜਾਈ ਜਿਹੜਾ ਵਪਾਰ ਸੀਗਾ ਪਹਿਲਾਂ ਸ਼ੁਰੂ ਸੀਗਾ, ਉਹ ਵਪਾਰ ਦੁਬਾਰਾ ਸ਼ੁਰੂ ਕੀਤਾ ਜਾਵੇ। ਸੋ ਇਸ ਤਰ੍ਹਾਂ ਦਾ ਜ਼ਿਕਰ ਜਿਹੜਾ RDF fund ਦੀ ਗੱਲ ਕੀਤੀ ਗਈ ਹੈ ਕਿ ਉਹ ਸਾਡਾ ਰਿਲੀਜ਼ ਕੀਤਾ ਜਾਵੇ। ਦੋ ਤਿੰਨ ਅਜਿਹੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਮੁੱਖ ਰੱਖ ਕੇ ਜਿਹੜਾ ਇਹ ਚਿੱਠੀ ਲਿਖੀ ਗਈ ਹੈ। ਸੋ ਇਹ ਜ਼ਰੂਰ ਦੇਖਣਾ ਹੋਏਗਾ ਕਿ ਪ੍ਰਧਾਨ ਮੰਤਰੀ ਮੋਦੀ ਵੱਲੋਂ ਕਿੰਨਾ ਕੁ ਇਸ ਤੇ ਜਿਹੜਾ ਹੈ ਉਹ ਅਸੀਂ ਕਹਿ ਸਕਦੇ ਹਾਂ ਕਿ ਧਿਆਨ ਦਿੱਤਾ ਜਾਂਦਾ ਹੈ ਕਿ ਉਹ ਵਾਕਈ ਇਹ ਚੀਜ਼ਾਂ ਜਿਹੜੀਆਂ ਨੇ ਉਸ ਨੂੰ ਲੈ ਕੇ ਇਹ ਪ੍ਰਧਾਨ ਮੰਤਰੀ ਮੋਦੀ ਦੇ ਅੱਗੇ ਜਿਹੜੀ ਗੁਜ਼ਾਰਿਸ਼ ਕੀਤੀ ਗਈ ਹੈ, ਤਾਂ ਜਿਹੜਾ ਜਲੰਧਰ ਦਾ ਅਸੀਂ ਕਹਿ ਲਈਏ ਕਿ ਜਿਹੜਾ ਏਅਰਪੋਰਟ ਹੈ ਉਸ ਦਾ ਨਾਮ ਜਿਹੜਾ ਉਹ ਉਸ ਨੂੰ ਵੀ ਚੇਂਜ ਕਰਨ ਦੀ ਗੱਲ ਕੀਤੀ ਗਈ ਹੈ। ਇੰਟਰਨੈਸ਼ਨਲ ਫਲਾਈਟ ਜਿਹੜੀਆਂ ਨੇ ਚੰਡੀਗੜ੍ਹ ਅਤੇ ਅੰਮ੍ਰਿਤਸਰ ਤੋਂ ਚਲਾਉਣ ਦੀ ਮੰਗ ਕੀਤੀ ਗਈ ਹੈ। ਇਸ ਤਰ੍ਹਾਂ ਦੇ ਮੁੱਦੇ ਜਿਹੜੇ ਹੈ ਉਹ Kultar Sandhwan ਵੱਲੋਂ ਚੁੱਕੇ ਗਏ ਨੇ। ਇਹ ਜ਼ਰੂਰ ਦੇਖਣਾ ਹੋਏਗਾ ਕਿ ਇਸ ਤੇ ਬੂਰ ਕਿੰਨਾ ਕੁ ਪੈਂਦਾ ਹੈ। ਜੀ।
ਹਾਂ ਪਰਮ, ਪ੍ਰਧਾਨ ਮੰਤਰੀ ਤਾਂ ਜਲੰਧਰ ਪਹੁੰਚ ਰਹੇ ਨੇ, ਪਰ ਕਿਉਂਕਿ ਮੰਗਾਂ ਕਈ ਮੰਗੀਆਂ ਜਾ ਰਹੀਆਂ ਨੇ, ਕਈ ਚੀਜ਼ਾਂ RDF ਦਾ ਪੈਸਾ ਹੋਏ ਜਾਂ ਏਅਰਪੋਰਟ ਦੀ ਗੱਲ ਹੋਏ, ਤਮਾਮ ਚੀਜ਼ਾਂ ਕਹੀਆਂ ਜਾ ਰਹੀਆਂ ਨੇ, ਉਡਾਨਾਂ ਲਾਉਣ ਦੀ ਗੱਲ ਹੋਵੇ, ਕੀ ਲੱਗਦਾ ਕੁਝ ਵੱਡਾ ਐਲਾਨ ਕਰ ਸਕਦੇ ਨੇ ਪ੍ਰਧਾਨ ਮੰਤਰੀ? ਕਿਉਂਕਿ ਇੱਕ ਸਾਲ ਰਹਿ ਗਿਆ ਚੋਣਾਂ ਵਾਸਤੇ ਵੀ, ਤੇ ਉਸ ਹਿਸਾਬ ਨਾਲ ਹਾਲਾਂਕਿ ਇਹ ਕਿਹਾ ਜਾ ਰਿਹਾ ਕਿ ਧਾਰਮਿਕ ਪ੍ਰੋਗਰਾਮ ਦੇ ਵਿੱਚ ਪਹੁੰਚਣਗੇ, ਸਵੇਰੇ ਬਜਟ ਪੇਸ਼ ਹੋਵੇਗਾ, ਉਸ ਤੋਂ ਬਾਅਦ ਜਾਣਗੇ। ਤੇ ਕੀ ਲੱਗਦਾ ਹੈ ਤੁਹਾਨੂੰ, ਕੀ ਲੱਗਦਾ ਕਿ ਬਾਕੀ ਚੀਜ਼ਾਂ ਦਾ ਵੀ ਐਲਾਨ ਕੀਤਾ ਜਾ ਸਕਦਾ ਹੈ?
ਦੇਖੋ, ਹਾਲੇ ਇਸ ਬਾਰੇ ਕੋਈ ਵੀ ਕਿਹਾ ਨਹੀਂ ਜਾ ਸਕਦਾ, ਕਿਉਂਕਿ ਹਾਲੇ ਜੇਕਰ ਅਸੀਂ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨਾਲ ਗੱਲਬਾਤ ਕਰ ਰਹੇ ਹਾਂ ਤਾਂ ਉਹਨਾਂ ਦਾ ਇਹੀ ਕਹਿਣਾ ਹੈ ਕਿ ਇਹ ਇੱਕ ਸਮਾਗਮ ਦੇ ਵਿੱਚ ਸ਼ਿਰਕਤ ਕਰਨ ਵਾਸਤੇ ਆ ਰਹੇ ਨੇ। ਇਹ ਜਿਹੜੀ ਚਿੱਠੀ ਲਿਖੀ ਗਈ ਹੈ ਇਹ ਪ੍ਰਧਾਨ ਮੰਤਰੀ ਹੋਰਾਂ ਨੂੰ ਲਿਖੀ ਗਈ ਹੈ, ਪਰ ਇਸ ਦੇ ਵਿੱਚ ਕੀ ਉਹ ਆ ਕੇ ਇਸ ਚਿੱਠੀ ਦਾ ਜਵਾਬ ਦਿੰਦੇ ਨੇ, ਵਰਬਲੀ ਜਵਾਬ ਦਿੰਦੇ ਨੇ, ਇਹ ਜ਼ਰੂਰ ਦੇਖਣਾ।
ਜੀ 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 ਪਰਮ, ਤੁਸੀਂ ਸਾਡੇ ਨਾਲ ਬਣੇ ਰਹੋ। ਪ੍ਰੀਤਪਾਲ ਵੱਲੇਵਾਲ ਸਾਡੇ ਨਾਲ, ਭਾਜਪਾ ਦੇ ਆਗੂ, ਸਾਡੇ ਨਾਲ ਫੋਨ ਲਾਈਨ ਤੇ ਬਣੇ ਹੋਏ ਨੇ। ਪ੍ਰੀਤਪਾਲ ਜੀ, ਬਹੁਤ ਬਹੁਤ ਸਵਾਗਤ ਹੈ। ਤੁਸੀਂ ਵੀ ਬਿਆਨ ਸੁਣਿਆ ਹੋਣਾ, Kultar ਸਿੰਘ Sandhwan ਵੱਲੋਂ ਚਿੱਠੀ ਲਿਖੀ ਗਈ ਹੈ ਸੈਂਟਰ ਨੂੰ ਕਿ ਬੰਦੀ ਸਿੰਘਾਂ ਦੀ ਰਿਹਾਈ ਕੀਤੀ ਜਾਏ, ਤੇ ਕੀ ਲੱਗਦਾ ਹੁਣ, ਕਿਉਂਕਿ ਕਈ ਪੁਰਾਣੀ ਮੰਗ ਹੈ, ਸਾਰੀਆਂ ਪਾਰਟੀਆਂ ਕਰ ਰਹੀਆਂ ਨੇ ਪੰਜਾਬ ਦੇ ਵਿੱਚ ਕਿ ਉਹਨਾਂ ਦੀ ਰਿਹਾਈ ਕਰ ਦਿੱਤੀ ਜਾਏ, ਤੇ ਕੀ ਲੱਗਦਾ ਹੁਣ ਸੈਂਟਰ ਕਦੋਂ ਤੱਕ ਫੈਸਲਾ ਲੈ ਸਕਦਾ ਹੈ, ਕਿਉਂਕਿ ਪ੍ਰੈਸ਼ਰ ਪੰਜਾਬ ਤੋਂ ਕਾਫੀ ਪੈ ਰਿਹਾ। ਪ੍ਰੀਤਪਾਲ ਜੀ, ਤੁਹਾਨੂੰ ਆਵਾਜ਼ ਮਿਲ ਰਹੀ ਹੈ ਸਾਡੀ? ਇਹਦੇ ਨਾਲ ਹੀ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਬੁਲਾਰੇ ਸ਼ਸ਼ੀਵੀਰ ਵੀ ਜੁੜੇ ਹੋਏ ਨੇ। ਸ਼ਸ਼ੀਵੀਰ ਜੀ, ਤੁਸੀਂ ਵੀ ਦੇਖਿਆ ਹੋਣਾ ਕਿ Kultar ਸਿੰਘ Sandhwan ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਲੈਟਰ ਲਿਖਿਆ ਗਿਆ ਹੈ। ਇਸ ਵਕਤ ਪੰਜਾਬ ਦੀ ਜੇਕਰ ਗੱਲ ਕਰੀਏ, ਕਿਉਂਕਿ ਕਈ ਬੰਦੀ ਸਿੰਘ ਨੇ ਜਿਹੜੀ ਸਜ਼ਾ ਪੂਰੀ ਕਰ ਚੁੱਕੇ ਨੇ, ਪੁਰਾਣੀ ਮੰਗ ਹੈ, ਤੇ ਕੀ ਲੱਗਦਾ ਹੁਣ ਸੈਂਟਰ ਇਹਦੇ ਤੇ ਫੈਸਲਾ ਕਿਉਂ ਨਹੀਂ ਲੈ ਪਾ ਰਿਹਾ, ਕਿਉਂਕਿ ਕਈ ਵਾਰ ਅਦਾਲਤਾਂ ਦੇ ਵਿੱਚ ਵੀ ਮਸਲੇ ਲੱਗੇ ਹੋਏ ਨੇ। ਤੇ ਸੰਪਰਕ ਕਰਨ ਦੀ ਕੋਸ਼ਿਸ਼ ਕਰਾਂਗੇ ਦੋਵਾਂ ਨਾਲ ਦੁਬਾਰਾ, ਤੇ ਕਿਉਂਕਿ ਬੜੀ ਪੁਰਾਣੀ ਮੰਗ ਹੈ। ਦਰਅਸਲ ਜਦੋਂ ਪੰਜਾਬ ਦੇ ਵਿੱਚ ਕਈ ਗ੍ਰਿਫਤਾਰੀਆਂ ਹੋਈਆਂ ਸੀ, ਉਸ ਤੋਂ ਬਾਅਦ ਸਜ਼ਾ ਵੀ ਕਈ ਕੈਦੀ ਪੂਰੀ ਕਰ ਚੁੱਕੇ ਨੇ, ਉਹਨਾਂ ਨੂੰ ਬੰਦੀ ਸਿੰਘ ਜਿਹੜੇ ਨੇ ਉਹ ਪੂਰੀ ਕਰ ਚੁੱਕੇ ਨੇ, ਪਰ ਫਿਰ ਵੀ ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੰਦ ਨੇ। ਉਹਨਾਂ ਨੂੰ ਲੈ ਕੇ ਬਾਰ-ਬਾਰ ਪ੍ਰੋਟੈਸਟ ਵੀ ਹੁੰਦੇ ਨੇ।
ਤੇ ਉਹਨੂੰ ਲੈ ਕੇ ਮੰਗ ਵੀ ਕਈ ਹੁੰਦੀ ਹੈ, ਧਰਨੇ ਵੀ ਲਾਏ ਜਾਂਦੇ ਨੇ। ਪ੍ਰੀਤਪਾਲ ਜੀ ਭਾਜਪਾ ਦੇ ਬੁਲਾਰੇ ਸਾਡੇ ਨਾਲ ਦੁਬਾਰਾ ਜੁੜ ਚੁੱਕੇ ਨੇ। ਪ੍ਰੀਤਪਾਲ ਜੀ, ਹੁਣ ਸਪੀਕਰ ਵੱਲੋਂ ਲੈਟਰ ਲਿਖ ਦਿੱਤਾ ਗਿਆ ਸੈਂਟਰ ਨੂੰ, ਮੋਦੀ ਜੀ ਨੂੰ ਤੇ ਅਮਿਤ ਸ਼ਾਹ ਨੂੰ, ਕਿ ਹੁਣ ਬੰਦੀ ਸਿੰਘਾਂ ਬਾਰੇ ਰਿਹਾਈ ਤੇ ਫੈਸਲਾ ਲਓ, 1 ਤਰੀਕ ਨੂੰ ਤੁਸੀਂ ਆ ਰਹੇ ਹੋ ਤਾਂ ਕੁਛ ਨਾ ਕੁਛ ਐਲਾਨ ਕਰਕੇ ਜਾਓ। ਕੀ ਕਹਿਣਾ ਚਾਹੋਗੇ?
ਮੈਨੂੰ ਲੱਗਦਾ ਸਪੀਕਰ ਸਾਹਿਬ ਨੂੰ ਥੋੜਾ ਜਿਹਾ ਸੋਚਣਾ ਚਾਹੀਦਾ ਕਿ ਕਿਸ ਵੇਲੇ ਕੀ ਗੱਲ ਲਿਖਣੀ ਆ। ਮੇਰੇ ਹਿਸਾਬ ਨਾਲ ਸਕ੍ਰਿਪਟਡ ਆਇਆ ਹੋਣਾ, ਸਕ੍ਰਿਪਟਡ ਚਿੱਠੀ ਦੇ ਸਾਈਨ ਕਰਕੇ ਦਿੱਤੇ। ਹੁਣ ਸਪੀਕਰ ਸਾਹਿਬ ਦੀ ਮਨਸ਼ਾ ਨਹੀਂ ਹੋਣੀ ਇਹ ਵਾਲੀ, ਕਿਉਂਕਿ ਪ੍ਰਾਈਮ ਮਿਨਿਸਟਰ ਦੀ ਵਿਜ਼ਿਟ ਇੱਕ ਧਾਰਮਿਕ ਪ੍ਰੋਗਰਾਮ ਦੇ ਵਿੱਚ ਆ। ਸਤਿਗੁਰੂ ਰਵਿਦਾਸ ਜੀ ਦਾ ਕੱਲ੍ਹ ਪ੍ਰਕਾਸ਼ ਪੁਰਬ ਹੈ, ਉਸ ਦੇ ਸਬੰਧ ਦੇ ਵਿੱਚ ਉਹ ਪੰਜਾਬ ਆ ਰਹੇ ਨੇ, ਨਤਮਸਤਕ ਹੋਣ ਆ ਰਹੇ ਨੇ। ਤੇ ਤੁਸੀਂ ਪਹਿਲਾਂ ਇਹਨਾਂ ਚੀਜ਼ਾਂ 'ਚ ਭੁੱਲ ਜਾਂਦੇ ਹੋ? 4 ਸਾਲ ਕਿੱਥੇ ਸੀ ਸਪੀਕਰ ਸਾਹਿਬ? ਔਰ ਉਹ ਕਿਹੜੀ ਨੀਂਦ ਦੀ ਗੋਲੀ ਲੈ ਕੇ ਸੌਂ ਗਏ ਸੀ ਤੇ ਇਹ ਮੁੱਦੇ ਤੁਹਾਨੂੰ ਯਾਦ ਨਹੀਂ ਆਏ? ਸਪੀਕਰ ਸਾਹਿਬ ਨੂੰ ਚਿੱਠੀ ਇੱਕ ਮਾਨ ਸਾਹਿਬ ਨੂੰ ਵੀ ਲਿਖ ਦੇਣੀ ਚਾਹੀਦੀ ਹੈ, ਜਿਹੜੇ ਬੇਅਦਬੀ ਦਾ ਇਨਸਾਫ ਹੈ 4 ਹਫ਼ਤਿਆਂ ਦੇ ਵਿੱਚ ਦਵਾ ਦੇ ਸੀਗੇ, ਕੀਤਾ ਨਹੀਂ। ਹੋਰ ਤੇ ਕੁਝ ਸਪੀਕਰ ਸਾਹਿਬ ਨੂੰ ਉਹਨਾਂ ਦੇ ਹਲਕੇ ਦਾ ਮੈਟਰ ਹੈ, ਲੋਕੀ ਇਹਨਾਂ ਦੇ ਦਰਾਂ ਦੇ ਮੂਹਰੇ ਜਾ ਕੇ ਬਹਿੰਦੇ, ਉੱਥੇ ਤਾਂ ਬੋਲਿਆ ਨਹੀਂ ਜਾਂਦਾ ਸਪੀਕਰ ਸਾਹਿਬ ਤੋਂ, ਪਤਾ ਨਹੀਂ ਮੂੰਹ ਦੇ ਵਿੱਚ ਉਹ ਇਲਾਇਚੀਆਂ ਪੈ ਜਾਂਦੀਆਂ ਸਪੀਕਰ ਸਾਹਿਬ ਦੇ।
ਨਹੀਂ, ਪਰ ਬੰਦੀ ਸਿੰਘਾਂ ਦੇ ਮਸਲੇ ਤੇ ਪ੍ਰੀਤਪਾਲ ਜੀ ਬੀਜੇਪੀ ਦਾ ਕੀ ਸਟੈਂਡ ਹੈ?
ਸੋ ਮੇਰੀ ਬੇਨਤੀ ਸੁਣੋ ਜੀ,
ਬੀਜੇਪੀ
ਮੇਰੀ ਬੇਨਤੀ ਸੁਣੋ ਜੀ, ਬੰਦੀ ਸਿੱਖਾਂ ਵਾਲਾ ਮੈਟਰ ਹੀ ਹੈ ਨਹੀਂ ਜੀ। ਕੱਲ੍ਹ ਨੂੰ ਜਿਸ ਚੀਜ਼ ਲਈ ਆ ਰਹੇ ਆ, ਆਪਾਂ ਉਸ ਨੂੰ ਡੀਰੇਲ ਹੀ ਨਾ ਕਰਨਾ ਹੈਗਾ। ਜੇ ਇੱਕ ਸਪੀਕਰ ਨੇ ਲਿਖੀ ਲਿਖਾਈ ਚਿੱਠੀ ਦੇ ਉੱਪਰ ਸਾਈਨ ਕਰਤੇ ਤੇ ਅਸੀਂ ਉਸ ਦੇ ਉੱਪਰ ਚਰਚਾ ਕਰਨ ਲੱਗ ਜਾਈਏ। ਜਦੋਂ ਬੰਦੀ ਸਿੱਖਾਂ ਦੀ ਗੱਲ ਆਊਗੀ, ਅਸੀਂ ਬੰਦੀ ਸਿੱਖਾਂ ਤੇ ਗੱਲ ਕਰਾਂਗੇ। ਜਿਹੜੀ ਪੁਰਾਣੀ ਨੋਟੀਫਿਕੇਸ਼ਨ ਆਈ ਸੀਗੀ, ਉਸ ਅਨੁਸਾਰ 2 ਬੰਦੀ ਸਿੱਖਾਂ ਨੂੰ ਰਿਹਾਈ ਮਿਲ ਚੁੱਕੀ ਆ, ਬਾਕੀ ਲੰਮੀ ਪਰੋਲ ਤੇ ਆਉਂਦੇ ਆ। ਇੱਕ ਦੋ ਮੈਟਰ ਹੀ ਹੈਗੇ ਨੇ ਜਿਸ ਚ ਰਾਜੋਆਣਾ ਦਾ ਮੈਟਰ ਪੈਂਡਿੰਗ ਹੈ, ਡਿਸਕਸ ਆਊਟ ਆ, ਉਹ ਵੀ ਇੱਕ ਕਾਨੂੰਨੀ ਪੇਜ ਦੇ ਵਿੱਚ ਸੁਪਰੀਮ ਕੋਰਟ ਕਰਕੇ ਫਸਿਆ ਹੋਇਆ। ਇਹ ਮੇਰੇ ਹਿਸਾਬ ਨਾਲ ਸਪੀਕਰ ਸਾਹਿਬ ਨੂੰ ਜਾਣਕਾਰੀ ਚੰਗੀ ਤਰ੍ਹਾਂ ਲੈ ਲੈਣੀ ਚਾਹੀਦੀ ਹੈ। ਤੇ ਬਾਕੀ ਜਿਹੜੇ 36 ਆ ਨਾ ਜੀ, ਜਿਨ੍ਹਾਂ ਦੇ ਨਾਮ ਆਏ ਹੋਏ ਨੇ, ਉਹਨਾਂ ਦੇ ਵਿੱਚੋਂ ਕਈ ਪੰਜਾਬ ਸਰਕਾਰ ਨੇ ਛੱਡਨੇ ਆ। ਮੈਂ ਤਾਂ ਹੀ ਕਿਹਾ ਕਿ ਸਪੀਕਰ ਸਾਹਿਬ should be ਥੋੜਾ ਜਿਹਾ ਦੇਖ ਲਿਆ ਕਰਨ, ਪੜ੍ਹ ਲਿਆ ਕਰਨ, ਸਿਆਣੇ ਆਦਮੀ ਨੇ, ਉਹ ਚਿੱਠੀ ਦੇਖ ਲੈਣ। ਕੱਲ੍ਹ ਨੂੰ ਹੁਣ ਹੋ ਰਿਹਾ ਫੈਸਲਾ ਐਡਾ ਵੱਡਾ ਕਿ ਗੁਰੂ ਰਵਿਦਾਸ ਜੀ ਦੇ ਨਾਮ ਤੇ ਆਦਮਪੁਰ ਏਅਰਪੋਰਟ ਦਾ ਨਾਮਕਰਨ ਕਰਨ ਆ ਰਿਹਾ ਪ੍ਰਧਾਨ ਮੰਤਰੀ, ਆਪਾਂ ਡੀਰੇਲ ਕਰਨ ਦੇ ਲਈ ਇੱਕ ਨਵੀਂ ਚਿੱਠੀ ਲਿਖਤੀ। ਪ੍ਰਧਾਨ ਮੰਤਰੀ ਜੀ ਆ ਰਹੇ ਨੇ ਹਲਵਾਰਾ ਏਅਰਪੋਰਟ ਦਾ ਉਦਘਾਟਨ ਕਰਨ ਲਈ, ਜਿਹਦੇ ਨਾਲ ਲੁਧਿਆਣਾ ਨਿਵਾਸੀਆਂ ਨੂੰ ਤੇ ਜਿੰਨੀ ਸਾਡੀ ਬਿਜ਼ਨਸ ਹੱਬ ਹੈਗਾ ਲੁਧਿਆਣਾ ਤੇ ਆਸ-ਪਾਸ ਦੇ ਇਲਾਕੇ ਨੂੰ ਇੱਕ ਫਾਇਦਾ ਮਿਲਣ ਜਾ ਰਿਹਾ। ਸਵਾਗਤ ਤਾਂ ਲਿਖਣ ਦੇ ਤਾਂ ਸ਼ਬਦ ਹੀ ਨਹੀਂ ਨਾ ਹੁੰਦੇ ਇਹਨਾਂ ਕੋਲ, ਤੇ ਦੋ ਸ਼ਬਦ ਲਿਖ ਦਿਓ ਜੀ, ਸਵਾਗਤ ਕਰ ਦਿਓ ਜੀ।
ਪਰ ਪ੍ਰੀਤਪਾਲ ਜੀ, ਇਹ ਵੀ ਮੰਗ ਕੀਤੀ ਜਾ ਰਹੀ ਹੈ ਕਿਉਂਕਿ ਪੰਜਾਬ ਦੇ ਵਿੱਚੋਂ ਕਿਹਾ ਜਾ ਰਿਹਾ ਕਿ ਫੇਰੀ ਤੇ ਆ ਰਹੇ ਨੇ ਪ੍ਰਧਾਨ ਮੰਤਰੀ, ਆਸ ਹੁੰਦੀ ਹੈ ਹਰ ਸੂਬੇ ਨੂੰ।
ਮੈਂ ਕਹਿ ਰਿਹਾ ਜੀ, ਇਹਨਾਂ ਦੇ ਕਹਿਣ ਨੂੰ ਕੀ ਆ ਜੀ, ਇਹਨਾਂ ਦੇ ਕਹਿਣ ਨੂੰ ਕੀ ਆ?
ਆਰਡੀਐਫ ਦੀ ਵੀ ਮੰਗ ਕੀਤੀ ਜਾ ਰਹੀ ਹੈ, ਬਾਕੀ ਵੀ ਕੀਤੀਆਂ ਜਾ ਰਹੀਆਂ ਨੇ।
ਇਹਨਾਂ ਦੇ ਤਾਂ ਮੂੰਹ ਤੇ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਨੂੰ ਕੇਜਰੀਵਾਲ ਬੀਮਾ ਯੋਜਨਾ ਦੱਸ ਦਿੱਤਾ ਜਾਂਦਾ ਵਾ ਕਿ ਉਹਦਾ ਨਾਮ ਇਹ ਹੋਣਾ ਚਾਹੀਦਾ। ਇਹਨਾਂ ਦੇ ਪੱਲੇ ਹੈਗਾ ਕੁਝ? ਇਹਨਾਂ ਦੇ ਪੱਲੇ ਸਰਕਾਰ ਜਿਹੜੀ ਚੱਲਦੀ ਪਈ ਇਹਦੇ ਪੱਲੇ ਹੈਗਾ ਕੁਝ? ਅੱਜ ਜਿਹੜੇ ਪੈਸੇ ਲਾ ਕੇ ਰੰਗ ਕਰਨ ਲੱਗ ਗਏ ਸਕੂਲਾਂ ਦਾ, ਉਹ ਵੀ ਸੈਂਟਰ ਤੋਂ ਆਏ ਹੋਏ ਆ ਜੀ। ਹਰੇਕ ਚੀਜ਼ ਸੈਂਟਰ ਕਰਦਾ ਪਿਆ, ਕਰਦੇ ਕੀ ਪਏ ਨੇ?
ਨਹੀਂ, ਪਰ ਉਹ ਕਹਿ ਰਹੇ ਪੈਸਾ ਤਾਂ ਆ ਹੀ ਨਹੀਂ ਰਿਹਾ, 1600 ਕਰੋੜ ਨਹੀਂ ਆਇਆ, ਹੜ੍ਹਾਂ ਦਾ ਨਹੀਂ ਆਇਆ, ਆਰਡੀਐਫ ਦਾ ਨਹੀਂ ਆਇਆ, ਸਰਕਾਰਾਂ ਕਹਿ ਰਹੀਆਂ ਨੇ।
ਬੇਅਦਬੀ ਦਾ ਇਨਸਾਫ ਦਵਾਉਣਗੇ? ਨਹੀਂ, ਕੌਣ ਕਹਿ ਰਿਹਾ? ਕੌਣ ਕਹਿ ਰਿਹਾ ਕਰੋੜ ਰੁਪਈਆ ਨਹੀਂ? ਕੌਣ ਕਹਿ ਰਿਹਾ 1600 ਕਰੋੜ ਨਹੀਂ ਆਇਆ?
ਗ੍ਰਹਿ ਮੰਤਰੀ ਨੂੰ ਜਿਸ ਦਿਨ ਭਗਵੰਤ ਮਾਨ ਜੀ ਮਿਲੇ, ਕਿ ਉਹਨਾਂ ਨੇ 1600 ਕਰੋੜ ਦੀ ਗੱਲ ਕਹੀ ਇੱਕ ਵਾਰ ਵੀ ਕਿ ਨਹੀਂ ਆਇਆ? ਕਹੀ? ਤੁਸੀਂ ਉੱਥੇ ਇੰਟਰਵਿਊ ਪੁੱਛਿਆ, ਤੁਸੀਂ ਕਿਸ ਕਿਸ ਮੁੱਦੇ ਤੇ ਤੁਸੀਂ ਗ੍ਰਹਿ ਮੰਤਰੀ ਨੂੰ ਮਿਲੇ ਹੋ, ਕਿ ਇੱਕ ਵਾਰ ਵੀ ਸਟੇਟ ਦੇ ਮੁੱਖ ਮੰਤਰੀ ਨੇ ਸ਼ਬਦ ਵਰਤਿਆ ਹੋਵੇ? ਉਹ ਥੱਲੇ ਵਾਲੀ ਲੱਲੀ ਛੱਲੀ ਨੂੰ ਛੱਡੋ ਤੁਸੀਂ, ਉਹਨਾਂ ਦੀ ਕੋਈ ਪਰਵਾਹ ਨਹੀਂ। ਸਟੇਟ ਦਾ ਮੁੱਖ ਮੰਤਰੀ ਜਾ ਕੇ ਗ੍ਰਹਿ ਮੰਤਰੀ ਨੂੰ ਮਿਲ ਰਿਹਾ, ਮੁੱਦਾ ਨਹੀਂ ਚੱਕ ਰਿਹਾ, ਮਤਲਬ ਪੈਸੇ ਆਏ ਹੋਏ ਨੇ, ਪੁਰਾਣੇ ਪੈਸੇ ਵੀ ਆਏ ਹੋਏ ਨੇ, ਇੱਕ ਵਾਰ ਵੀ ਸ਼ਬਦ ਨਹੀਂ ਆਇਆ। ਤੇ ਜਾਕੀ ਜਿਹੜਾ RDF ਦਾ ਰੌਲਾ ਜਿਹੜਾ ਬਾਰ-ਬਾਰ ਪਾ ਰਿਹਾ, ਕੋਰਟ ਦੇ ਵਿੱਚ ਮੈਟਰ ਹੈ, ਉੱਪਰ ਉਸ ਦੇ ਉੱਪਰ ਪੈਸੇ ਕਰਜ਼ਾ ਲੈ ਚੁੱਕੇ, ਉਹ ਪੈਸਾ ਗਿਰਵੀ ਰੱਖ ਕੇ, ਉਹੀ ਪੈਸੇ ਨੂੰ ਰੱਖ ਕੇ, ਉਹ ਸਿਰਫ ਆਈ ਵਾਸ਼ ਲਈ ਆ, ਇਦੋਂ ਇਲਾਵਾ ਕੁਝ ਵੀ ਨਹੀਂ।
ਜੀ
ਅਗਰ ਕੇਂਦਰ ਸਪੋਰਟ ਨਾ ਕਰੇ, ਪੰਜਾਬ ਦੇ ਵਿੱਚ ਤਨਖਾਹਾਂ ਦੇਣ ਨੂੰ ਪੈਸੇ ਹੈ ਨਹੀਂ, ਉਹ ਕਰਜ਼ਾ ਵੀ ਕੇਂਦਰ ਸਰਕਾਰ ਵੱਲੋਂ ਹੀ ਆਉਂਦਾ, ਤਨਖਾਹਾਂ ਦੇਣ ਨੂੰ ਪੈਸੇ ਹੈ ਨਹੀਂ, ਉਸੇ ਦੀ ਵੀ ਸਰਕਾਰ ਡਾਊਨ ਹੋ ਚੁੱਕੀ।
ਜੀ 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 ਤੇ ਪ੍ਰੀਤਪਾਲ ਜੀ, ਬਿਲਕੁਲ ਬਿਲਕੁਲ, ਤੇ ਬਹੁਤ ਧੰਨਵਾਦ ਜਾਣ।